ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ, ਤੇ ਜਿਹੜੇ ਵੀਰ ਭਰਾ ਆਪਣੇ ਜਾਂ ਵੀਡੀਓ ਨੂੰ ਫੇਸਬੁੱਕ ਪੇਜ ਤੇ ਵੇਖ ਰਹੇ ਆ, ਉਹ ਆਪਣੇ ਫੇਸਬੁੱਕ ਪੇਜ ਨੂੰ ਕਰ ਲਓ ਫੋਲੋ। ਤੇ ਜਿਸ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਬਾਈ ਸੁਭਾਸ਼ ਕੋਲੇ ਪਹੁੰਚੇ ਆ। ਬਾਈ ਕੋਲੇ ਕਈ ਵੀਡੀਓ ਬਣਾਈਆਂ ਆਪਾਂ, ਤੇ ਬਾਈ ਦਾ ਵਪਾਰ ਦਾ ਕੰਮ ਆ, ਵਧੀਆ ਸਾਫ ਸੁਥਰਾ ਕੰਮ ਆ। ਕਰਾਉਂਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਐਡਰੈਸ ਦੱਸਿਓ ਜੀ।
ਪਿੰਡ ਭਗਤਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਹਾਂਜੀ। ਠੀਕ ਹੈ। ਤੇ ਮੋਬਾਈਲ ਨੰਬਰ ਜੀ?
ਉਹ ਇਕਿਆਸੀ ਨੌ ਸੱਠ ਪੰਦਰਾਂ ਚਾਰ ਸੌ ਪੈਂਤੀ।
ਠੀਕ ਹੈ ਜੀ। ਤੇ ਬਾਈ ਆਪਾਂ ਅੱਗੇ ਵੀ ਵੀਡੀਓ ਬਣਾਈਆਂ ਤੇ ਵਧੀਆ ਫੋਨ ਫਾਨ ਆਉਂਦੇ ਆ?
ਹਾਂ ਹਾਂ, ਵਧੀਆ ਬੈਗ।
ਠੀਕ ਹੈ ਜੀ। ਤੇ ਆਪਾਂ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਈਏ ਬਾਈ, ਕੀ ਡਿਟੇਲ ਆ, ਕਿੰਨਵਾਂ ਸੂਆ?
ਹਾਂ, ਇਹ ਦੂਜੇ ਆ।
ਦੂਜਾ ਸੂਆ, ਠੀਕ ਹੈ ਜੀ।
ਹਾਂ, ਦੂਜਾ ਸੂਆ।
ਤੇ ਕਦੋਂ ਕਦੀ ਸੂਈ ਹੈ ਬਾਈ?
ਇਹ ਅੱਜ ਤੜਕੇ ਸੂਈ ਸੀ।
ਅੱਜ ਤੜਕੇ ਸੂਈ ਆ, ਠੀਕ ਹੈ ਬਾਈ।
ਹਾਂ ਹਾਂ,
ਤੇ ਜੇਰ ਜੂਰ ਓਕੇ ਆ ਬਾਈ?
ਜੇਰ ਜੂਰ ਓਕੇ ਆ, ਵੀਡੀਓ ਹੈਗੀ ਆਪਣੇ ਕੋਲ ਜੇਰ।
ਠੀਕ ਹੈ। ਤੇ ਕਿੰਨਾ ਕੁ ਦੁੱਧ ਬਾਈ ਪਿਛਲੇ ਸੂਏ ਪਾਇਆ ਨੇ?
ਇਹ ਪਿਛਲੇ ਸੂਏ ਦਾ ਪਾਇਆ ਵੀਹ ਕਿਲੋ ਦੁੱਧ।
ਠੀਕ ਹੈ, ਯਾਨੀ ਕਿ ਵੀਹ ਕਿਲੋ ਐਤਕੀ ਮੰਨ ਕੇ ਅਗਲਾ ਲੈ ਸਕਦਾ ਵੀ ਵੀਹ ਕਿਲੋ ਦੁੱਧ ਪਾ ਦੂਗੀ।
ਹਾਂ, ਇਹ ਜੇ ਹਾਂ ਲੈ ਸਕਦਾ। ਹਾਂ,
ਤੇ ਕੱਢ ਲਿਓ ਬਾਈ ਬਾਹਰ ਨੂੰ। ਬੱਚਾ ਕੀ ਦਿੱਤਾ ਬਾਈ?
ਬ- ਬ- ਬੱਚਾ ਹੈ ਇਹਦਾ।
ਠੀਕ ਹੈ ਜੀ। ਬਾਈ ਕਹਿੰਦਾ ਵੀ ਮਗਰ ਹੈਗਾ ਜੇ ਵੱਛਾ, ਤੇ ਸਵੇਰੇ ਸੂਈ ਅੱਜ ਸੁਬਾਹ। ਜੇਰ ਜੂਰ ਦੀ ਪ੍ਰੋਪਰ ਓਕੇ ਆ। ਤੇ ਬਾਕੀ ਬਾਈ ਕੋਲ ਵੀਡੀਓ ਹੋਊਗੀ ਜੇਰ ਦੀ, ਤੁਸੀਂ ਮੰਗਾ ਸਕਦੇ ਆ। ਕੱਲਾ ਕੱਲਾ ਥਣ ਸੋਹਣਾ ਨਿਖੜਮਾ, ਹੱਥ ਦੀ ਚਵਾਈ ਵਾਲਾ ਮੋਟਾ ਮੋਟਾ ਥਣ, ਪੂਰੇ ਗੈਪ ਤੇ ਲੱਗਿਆ ਹੋਇਆ। ਦੇਖੋ ਜੀ। ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਆ, ਤੇ ਪੂਰੇ ਫਿਕਸ ਲੇਵੇ ਦੀ ਆ। ਬਾਕੀ ਲੇਵਾ ਵੀ ਅਗਵਾਈ ਭਰਦਾ ਵੀ ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੂਗੀ ਵੈੜ। ਵਧੀਆ ਬੈਠਵੀਂ ਆ, ਸੋਹਣਾ ਕੱਦ ਕਾਠ ਆ ਵਧੀਆ। ਤੇ ਬਾਕੀ ਲੇਵੇ ਦੀ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣਾ ਲੇਵਾ, ਕੱਲਾ ਕੱਲਾ ਥਣ ਸੋਹਣਾ ਨਿਖੜਮਾ।
ਹਾਂ,
ਦੇਖੋ ਜੀ, ਮੋਟਾ ਮੋਟਾ ਥਣ। ਬਾਕੀ ਲੇਵੇ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ। ਬਾਕੀ ਬਾਈ ਕਹਿੰਦਾ ਵੀ ਵੀਹ ਕਿਲੋ ਦੁੱਧ ਪਿਛਲੇ ਸੂਏ ਦਿੱਤਾ, ਤੇ ਵੀਹ ਕਿਲੋ ਹੀ ਐਤਕੀ ਮੰਨ ਕੇ ਅਗਲਾ ਲੈ ਸਕਦਾ। ਤੇ ਬਾਕੀ ਆਪਦੀ ਦੋ ਟਾਈਮ ਚੁਆਈ ਕਰਕੇ ਤੇ ਹਾਂ, ਤੇ ਨਿਰਖ ਪਰਖ ਕਰਕੇ ਕੋਈ ਵੀ ਵੀਰ ਆਪਦੀ ਲੈ ਸਕਦਾ।
ਚੁਆਈ ਕਰਕੇ।
ਬਾਕੀ ਬਾਈ ਦਾ ਨੰਬਰ ਚੱਲਦਾ ਵੀਡੀਓ ਦੇ ਵਿੱਚ। ਤੇ ਬਾਈ ਇਹਦਾ ਕੀ ਆਪਣਾ ਮੁੱਲ ਵਾਲੀ ਕੀ ਡਿਮਾਂਡ ਜੀ?
ਇਹਦਾ ਮੁੱਲ ਯਾਰ ਕਿੰਨਾ ਕਰ ਜੇਗਾ? ਅਠੱਤਰ ਹਜ਼ਾਰ, ਅਠੱਤਰ ਹਜ਼ਾਰ ਦੇ ਦੇ।
ਠੀਕ ਹੈ, ਬਾਕੀ ਮਾੜਾ ਮੋਟਾ ਮਾਨਤਾਨ ਕਰ।
ਮਾਨ ਤਾਨ ਕਰ ਦਾਂਗੇ।
ਬਾਈ ਕਹਿੰਦਾ ਮੁੱਲ ਕਰਨ ਨੂੰ ਅਠੱਤਰ ਹਜ਼ਾਰ ਰੁਪਈਆ ਕਰਦੇ ਆ, ਮਾੜਾ ਮੋਟਾ ਮਾਨਤਾਨ ਘਰੇ ਆਏ ਗਏ ਤਾਂ ਜ਼ਰੂਰ ਹੋ ਜੂ। ਬਾਈ ਦੇ ਬਿਲਕੁਲ ਜੈਨੂਅਨ ਹੁੰਦੇ ਆ ਰੇਟ ਤੇ ਫਿਕਸ ਪ੍ਰਾਈਜ਼ ਹੀ ਹੁੰਦੇ ਆ। ਬਾਈ ਕਹਿੰਦਾ ਬਾਕੀ ਮਾੜਾ ਮੋਟਾ ਮਾਨਤਾਨ ਕਰ ਦਾਂਗੇ। ਤੇ ਬਾਈ ਦੂਜੇ ਆਹ ਦੋ ਨੰਬਰ ਤੇ ਵਹਿੜ ਆ ਜਿਹੜੀ ਕਾਲੀ।
ਇਹ ਤਾਂ ਮੈਂ ਰਹਿੰਦੇ ਆ।
ਠੀਕ ਹੈ, ਬਾਕੀ ਸੂਈ ਵੀ ਆ। ਬਾਈ ਕਹਿੰਦਾ ਵੀ ਇਹ ਜਿਹਾ ਸੌਦਾ ਹੋਇਆ ਵਾ।
ਹਾਂ ਹਾਂ, ਸੌਦਾ ਹੋਇਆ ਹੋਇਆ ਇਹਦਾ ਵਿਕੀ ਵੀ।
ਠੀਕ ਆ, ਠੀਕ ਆ, ਠੀਕ ਆ ਬਾਈ। ਬਾਈ ਕੋਲੇ ਦੋ ਨਗ ਸੀਗੇ, ਬਾਈ ਨੇ ਫੋਨ ਲਾਇਆ ਸੀ ਮੈਨੂੰ ਸਵੇਰੇ ਤੇ ਮੈਂ ਬਾਹਰ ਸੀਗਾ, ਤੇ ਇੱਕ ਨਗ ਇਹਦੇ ਵਿੱਚੋਂ ਸੇਲ ਹੋ ਗਿਆ ਤੇ ਆਹ ਵੈੜ ਹਜੇ ਸੇਲ ਆ। ਜਿਹੜੇ ਵੀ ਵੀਰ ਭਰਾ ਦੇ ਫਿੱਟ ਹੋਵੇ ਤੇ ਬਾਈ ਦੇ ਨਾਲ ਦਿੱਤੇ ਹੋਏ ਨੰਬਰਾਂ ਤੇ ਕਰ ਲਿਓ ਸੰਪਰਕ। ਬਾਕੀ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।